ਪਗੜੀ ਧਾਰੀ ਸਿੱਖ ਖਤਮ ਕਰਕੇ ਪੰਜਾਬ ਦੇ ਵਿੱਚ ਕੋਈ ਆਉਂਦੇ ਵੀਹ ਪੱਚੀ ਸਾਲ ਸਿੱਖ ਬੱਚਾ ਜਿਹੜਾ ਘੋੜੀ ਨਹੀਂ ਚੜ੍ਹੇਗਾ। ਇਹਨਾਂ ਯੋਜਨਾ ਨੂੰ ਇਸ ਧਰਮੀ ਫੌਜੀ ਇਹਨਾਂ ਨੇ ਸਾਰਾ ਫੇਲ ਕਰਕੇ ਰੱਖਤਾ। ਇਹਦੀ ਗੱਲ ਤਾਂ ਨਹੀਂ ਉੱਠਦੀ ਕਿ ਇਹ ਜਿਹੜਾ ਜੂਨ ਉੱਨੀ ਸੌ ਚੁਰਾਸੀ ਦਾ ਹਮਲਾ ਇਹ ਬਾਦਲ ਪਰਿਵਾਰ ਨੇ ਵਿੱਚ ਰਲ ਕੇ ਕਰਵਾਇਆ। ਜੇਕਰ ਬਲੂ ਸਟਾਰ ਦੇ ਵਿੱਚ ਇਹੋ ਜਿਹੇ ਸੂਰਮੇ ਜਾਂ ਧਰਮੀ ਫੌਜੀ ਆਪਣੇ ਪਰਿਵਾਰ ਵੇਂਹਦੇ ਰਹਿੰਦੇ ਤੇ ਪੰਜਾਬ ਦੇ ਵਿੱਚ ਇੱਕ ਸਿੱਖ ਪਗੜੀ ਧਾਰੀ ਨਹੀਂ ਰਹਿਣਾ। ਸ਼ਹੀਦ ਕਾਹਦੇ ਲਈ ਹੋ ਰਹੀ? ਉਹ ਤੁਹਾਡੇ ਲਈ ਹੋ ਰਹੀ। ਉਹ ਜ਼ਖਮੀ ਕਿਉਂ ਹੋ ਰਹੀ? ਉਹ ਤੁਹਾਡੇ ਲਈ ਹੋ ਰਹੀ। ਉਹ ਜੇਲ੍ਹਾਂ ਕਿਉਂ ਕੱਟ ਰਹੀ? ਉਹ ਤੁਹਾਡੇ ਬੱਚਿਆਂ ਵਾਸਤੇ ਕੱਟ ਰਹੀ। ਇਸ ਕਰਕੇ ਧਰਮ ਤੇ ਰੋਕ, ਧਰਮ ਦੇ ਕੌਮ ਦੀ ਰਾਖੀ ਕਰਨ ਵਾਲੇ ਇਹਨਾਂ ਸੂਰਮਿਆਂ ਦਾ ਜਿਹੜਾ ਸਤਿਕਾਰ ਕਰਿਆ ਕਰੋ।
ਜਿਵੇਂ ਹੀ ਬੀਬੀਸੀ ਲੰਡਨ ਰੇਡੀਓ ਨੇ ਨੌਂ ਜੂਨ ਉੱਨੀ ਸੌ ਚੁਰਾਸੀ ਨੂੰ ਅਕਾਲ ਤਖਤ ਸਾਹਿਬ ਤੇ ਫੌਜੀ ਕਾਰਵਾਈ ਦੀ ਖਬਰ ਨਸ਼ਰ ਕੀਤੀ ਤਾਂ ਵਿਦੇਸ਼ 'ਚ ਵਸਦੇ ਸਿੱਖਾਂ ਦਾ ਰੋਹ ਭੜਕ ਉੱਠਿਆ। ਭਾਰਤੀ ਸਫਾਰਤਖਾਨਿਆਂ ਅੱਗੇ ਮੁਜ਼ਾਹਰੇ ਸ਼ੁਰੂ ਹੋ ਗਏ। ਭਗਤ ਪੂਰਨ ਸਿੰਘ ਨੇ ਰੋਸ ਵਜੋਂ ਪਦਮ ਸ਼੍ਰੀ ਸਰਕਾਰ ਨੂੰ ਵਾਪਸ ਕਰ ਦਿੱਤਾ। ਫੌਜੀ ਕਾਰਵਾਈ ਤੋਂ ਖਫਾ ਸਿੱਖ ਫੌਜੀਆਂ ਨੇ ਬਗਾਵਤ ਕਰ ਦਿੱਤੀ। ਅਕਾਲ ਤਖਤ ਤੇ ਹੋਏ ਹਮਲੇ ਦੀ ਪੀੜਾ ਨੂੰ ਜਿਹੜੇ ਸਿੱਖ ਫੌਜੀ ਸਹਾਰ ਨਾ ਸਕੇ, ਪੂਰੇ ਦੇਸ਼ ਵਿੱਚੋਂ ਬੈਰਕਾਂ ਛੱਡ ਹਥਿਆਰਾਂ ਨਾਲ ਲੈਸ ਹੋ ਕੇ ਅੰਮ੍ਰਿਤਸਰ ਵੱਲ ਨੂੰ ਚਾਲੇ ਪਾ ਦਿੱਤੇ। ਬਿਹਾਰ, ਬੰਗਾਲ, ਮਹਾਰਾਸ਼ਟਰ, ਅਸਮ, ਮੇਘਾਲਿਆ ਤੋਂ ਚੱਲੇ ਸਿੱਖ ਫੌਜੀਆਂ ਦੇ ਆਪਣੀ ਹੀ ਫੌਜ ਨਾਲ ਰਸਤੇ ਕਈ ਜਗ੍ਹਾ ਮੁਕਾਬਲੇ ਹੋਏ, ਕਈ ਸ਼ਹੀਦ ਹੋਏ ਤੇ ਕਈ ਸਿੱਖ ਫੌਜੀ ਗ੍ਰਿਫਤਾਰ ਹੋਏ। ਇਹਨਾਂ ਨੂੰ ਹੀ ਧਰਮੀ ਫੌਜੀ ਕਿਹਾ ਜਾਂਦਾ ਹੈ। ਐਸਜੀਪੀਸੀ ਹੋਵੇ ਭਾਵੇਂ ਕੋਈ ਵੀ ਧਾਰਮਿਕ ਜਥੇਬੰਦੀ ਹੋਵੇ, ਕਿਸੇ ਨੇ ਵੀ ਇਹਨਾਂ ਧਰਮੀ ਫੌਜੀਆਂ ਦੀ ਨਾ ਕਦੇ ਯਾਦ ਮਨਾਈ ਤੇ ਨਾ ਹੀ ਧਰਮੀ ਫੌਜੀਆਂ ਦੀ ਕਦੇ ਸਾਰ ਲਈ। ਧਰਮੀ ਫੌਜੀਆਂ ਦੇ ਪ੍ਰਧਾਨ ਬਲਦੇਵ ਸਿੰਘ ਨੇ ਆਪਣੇ ਗ੍ਰਹਿ ਧਾਲੀਵਾਲ ਗੁਰਦਾਸਪੁਰ ਵਿਖੇ ਧਾਰਮਿਕ ਦੀਵਾਨ ਉਪਰੰਤ ਆਏ ਹੋਏ ਧਰਮੀ ਫੌਜੀਆਂ ਦਾ ਸਨਮਾਨ ਕੀਤਾ ਤੇ ਜਰਾ ਗੌਰ ਨਾਲ ਸੁਣ ਕੇ ਦੱਬ ਕੇ ਸ਼ੇਅਰ ਜ਼ਰੂਰ ਕਰਿਓ ਕਿ ਪ੍ਰਧਾਨ ਸਾਹਿਬ ਦੀ ਸੁਣੋ ਸੂਰਮੇ ਧਰਮੀ ਫੌਜੀਆਂ ਵਾਲੀ ਬੜ੍ਹਤ।
ਪਹਿਲਾਂ ਇੱਕ ਧਿਆਨ ਸਿੰਘ ਡੋਗਰਾ ਤੇ ਇੱਕ ਗੰਗੂ ਬ੍ਰਾਹਮਣ ਹੋਇਆ ਸੀ, ਜਿਹਦੇ ਕਰਕੇ ਸਾਡੀ ਸਿੱਖ ਕੌਮ ਜਿਹੜੀ ਖੇਰੂ ਖੇਰੂ ਹੋ ਗਈ ਸੀ। ਲੇਕਿਨ ਅੱਜ ਕਈ ਗੰਗੂ ਬ੍ਰਾਹਮਣ ਤੇ ਕਈ ਧਿਆਨ ਸਿੰਘ ਡੋਗਰੇ ਨੇ ਜਿਨ੍ਹਾਂ ਦੇ ਕਰਕੇ ਸਿੱਖ ਕੌਮ ਜਿਹੜੀ ਹੈ ਦਰ ਦਰ ਦੀਆਂ ਠੋਕਰਾਂ ਖਾਣ ਡਈ। ਜਿਹੜਾ ਇੱਕ ਸਿੱਖ ਵਿੱਚ ਫੌਜੀ ਕਾਫੀ ਬੈਠੇ ਨੇ, ਜਦੋਂ ਅਸੀਂ ਸਫ਼ਰ ਕਰਦੇ ਹਾਂ ਤੇ ਉਸ ਸਮੇਂ ਕਈ ਇੱਕ ਡੱਬੇ ਦੇ ਵਿੱਚ ਬੈਠਾ ਹੋਇਆ ਸਿੱਖ ਤੇ ਬਾਕੀ ਸਾਰੇ ਥਰ ਥਰ ਕੰਬਦੇ ਸੀਗੇ। ਸੋ ਇਸ ਕਰਕੇ ਜਿਹੜਾ ਜੂਨ ਉੱਨੀ ਸੌ ਚੁਰਾਸੀ ਦਾ ਹਮਲਾ ਹੋਇਆ, ਉਹਨੂੰ ਖੇਰੂ ਖੇਰੂ ਕਰਨ ਦਾ ਕਾਰਨ ਇਹ ਹੀ ਕਿ ਉਹਦੇ ਵਿੱਚ ਜ਼ਿਆਦਾ ਟੌਹੜਾ ਨੇ ਆਪਣਾ ਰੋਲ ਅਦਾ ਕੀਤਾ, ਜਿਨ੍ਹਾਂ ਨੇ ਉਸ ਸੰਘਰਸ਼ ਨੂੰ ਉਹਨਾਂ ਨੇ ਅੱਤਵਾਦ ਦੇ ਨਾਲ ਜੋੜ ਦਿੱਤਾ। ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਆਹੀ ਕਹਿੰਦੇ ਟੈਂਕ ਤੇ ਤੋਪਾਂ ਦੇ ਨਾਲ ਹਮਲਾ ਹੋ ਗਿਆ। ਉਹ ਹਮਲਾ ਜਿਹੜਾ ਉਹ ਕਿਸ ਤਰ੍ਹਾਂ ਹੋਇਆ, ਇਹਦੇ ਤੇ ਵਿਚਾਰਨ ਦੀ ਲੋੜ ਆ। ਜਿਸ ਨੂੰ ਗੁਰੂ ਮੰਨਦੀ ਆ, ਜਿਹਨੂੰ ਆਪਣਾ ਇਸ਼ਟ ਮੰਨਦੀ ਆ, ਜਿਸ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੂਰਾ ਵਰਲਡ ਜਿਹੜਾ ਵਾ ਨਤਮਸਤਕ ਹੁੰਦਾ, ਔਰ ਉਸ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੋਲੀ ਲੱਗ ਗਈ ਤੇ ਉਦੋਂ ਗਾਂਹ ਸਾਡੇ ਵਾਸਤੇ ਕੋਈ ਮਾੜਾ ਟਾਈਮ ਨਹੀਂ ਆ ਸਕਦਾ। ਸਾਡੀ ਕੌਮ ਦੇ ਮਹਾਨ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਜਿਨ੍ਹਾਂ ਨੇ ਕੌਮ ਦੇ ਵਾਸਤੇ ਇਹੋ ਜਿਹੇ ਸੰਘਰਸ਼ ਕੀਤੇ, ਸਾਡੇ ਹੱਕਾਂ ਵਾਸਤੇ ਕੀਤੇ ਔਰ ਧਾਰਮਿਕ ਉਹਨਾਂ ਨੇ ਕੀਤਾ, ਔਰ ਸਾਡੀ ਸਰਕਾਰਾਂ ਨੇ ਉਹਨਾਂ ਨੂੰ ਵੀ ਮਿੱਟੀ ਦੇ ਵਿੱਚ ਮਿਲਾ ਦਿੱਤਾ ਤੇ ਮਗਰੋਂ ਤਰੀਕਾ ਦਿੱਤਾ ਕਿ ਇਹ ਅੱਤਵਾਦੀ ਨੇ। ਸੋ ਜੂਨ ਉੱਨੀ ਸੌ ਚੁਰਾਸੀ ਦੇ ਅੱਤ ਦੇ ਹਮਲੇ ਨੂੰ ਅੱਤਵਾਦ ਦੇ ਨਾਲ ਜੋੜਨਾ ਔਰ ਸ਼੍ਰੋਮਣੀ ਕਮੇਟੀ ਅੱਜ ਮਤੇ ਤੇ ਮਤਾ ਪਾ ਕੇ ਧਰਮੀ ਫੌਜੀਆਂ ਦੀ ਕੁਰਬਾਨੀ ਨੂੰ ਮਿੱਟੀ ਵਿੱਚ ਮਿਲਾਉਣ ਤੱਕ ਗਈ ਆ। ਔਰ ਇਹ ਦੋ ਘਿਨਾਉਣੇ ਜਿਹੜੇ ਕੰਮ ਨੇ, ਇਹ ਹੱਦ ਤੋਂ ਵੱਧ ਮਾੜੇ ਨੇ ਔਰ ਇਹਦੇ ਵਾਸਤੇ ਸਿੱਖ ਕੌਮ ਨੂੰ ਸੁਚੇਤ ਹੋਣ ਦੀ ਲੋੜ ਆ। ਜਿਹੜਾ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਹਮਲਾ ਹੋਇਆ, ਉਹ ਕਿਸ ਨੀਅਤ ਦੇ ਨਾਲ ਹੋਇਆ, ਉਹਦਾ ਕਾਰਨ ਇਹ ਹੀ, ਸਭ ਤੋਂ ਪਹਿਲਾਂ ਇਹਨਾਂ ਨੇ ਕਈ ਵਾਰੀ ਕਹਿੰਦੇ ਨੇ ਅਚਾਨਕ ਹਮਲਾ ਹੋ ਗਿਆ। ਅਚਾਨਕ ਹਮਲਾ ਨਹੀਂ ਹੋਇਆ, ਬੜੀ ਯੋਜਨਾਬੱਧ ਤਰੀਕੇ ਦੇ ਨਾਲ ਹੋਇਆ, ਬਰਤਾਨੀਆ ਦੀ ਸਰਕਾਰ ਨਾਲ ਰਲ ਕੇ ਹੋਇਆ। ਬਕਾਇਦਾ ਦਰਬਾਰ ਸਾਹਿਬ ਦਾ ਮਾਡਲ ਬਾਹਰੀ ਸਟੇਟ ਦੇ ਵਿੱਚ ਬਣਾ ਕੇ ਉਹਦੇ ਤੇ ਰਿਹਾਸਲ ਕੀਤੀ ਗਈ ਤੇ ਜਿਹੜੀ ਪੈਰਾਸ਼ੂਟ ਸੀ ਬਰਤਾਨੀਆ ਦੀ, ਉਹਨੂੰ ਉੱਤੋਂ ਪਾ ਕੇ ਹਮਲਾ ਕਰਨ ਦੀ ਟ੍ਰੇਨਿੰਗ ਦਿੱਤੀ ਗਈ। ਇਸ ਅੱਤਵਾਦ ਨੂੰ ਅਚਾਨਕ ਹਮਲਾ ਨਹੀਂ ਇਹ ਹਮਲੇ ਨੂੰ ਕਹਿ ਸਕਦੇ, ਇਹ ਅਚਾਨਕ ਨਹੀਂ ਹੋਇਆ, ਬੜੀ ਯੋਜਨਾਬੱਧ ਤਰੀਕੇ ਨਾਲ ਹੋਇਆ। ਔਰ ਇਹਦੇ ਵਿੱਚ ਇਹਨਾਂ ਦੀ ਪਲਾਨ ਕੀ ਸੀ? ਪੰਦਰਾਂ ਅਠਾਰਾਂ ਸਾਲ ਤੋਂ ਲੈ ਕੇ ਪੈਂਤੀ ਚਾਲੀ ਸਿੱਖ ਪਗੜੀ ਧਾਰੀ ਸਿੱਖ ਖਤਮ ਕਰਕੇ ਪੰਜਾਬ ਦੇ ਵਿੱਚ ਕੋਈ ਆਉਂਦਾ ਵੀਹ ਪੰਜੀ ਸਾਲ ਸਿੱਖ ਬੱਚਾ ਜਿਹੜਾ ਘੋੜੀ ਨਹੀਂ ਚੜ੍ਹੇਗਾ, ਇਹ ਇਹਨਾਂ ਦੀ ਯੋਜਨਾ ਸੀ। ਸੋ ਵੀਰੋ, ਇਹਨਾਂ ਯੋਜਨਾ ਨੂੰ ਇਸ ਧਰਮੀ ਫੌਜੀ ਇਹਨਾਂ ਨੇ ਸਾਰਾ ਫੇਲ ਕਰਕੇ ਰੱਖਤਾ। ਇਹਨਾਂ ਨੇ ਆਪਣੀ ਜਾਨ ਨਹੀਂ ਵੇਖੀ, ਆਪਣੇ ਪਰਿਵਾਰ ਨਹੀਂ ਵੇਖਿਆ, ਆਪਣੀਆਂ ਨੌਕਰੀਆਂ ਨਹੀਂ ਵੇਖੀਆਂ। ਜਿਵੇਂ ਚੁਰਾਸੀ ਦੇ ਵਿੱਚ ਧਰਮੀ ਫੌਜੀ ਨੇ ਬੈਰਕ ਛੱਡੀ ਆ, ਉਹਨੂੰ ਇਹ ਸੰਘਰਸ਼ ਦਾ ਪਤਾ ਵੀ ਕੀ ਹੈ, ਬਾਕੀ ਸੁਣਨ ਵਾਲਿਆਂ ਨੂੰ ਨਹੀਂ ਪਤਾ। ਇਹਦਾ ਕਾਰਨ, ਇਹਦੀ ਗੱਲ ਕਿਉਂ ਨਹੀਂ ਉੱਠਦੀ? ਇਹਦੀ ਗੱਲ ਤਾਂ ਨਹੀਂ ਉੱਠਦੀ ਕਿ ਇਹ ਜਿਹੜਾ ਜੂਨ ਉੱਨੀ ਸੌ ਚੁਰਾਸੀ ਦਾ ਹਮਲਾ ਇਹ ਬਾਦਲ ਪਰਿਵਾਰ ਨੇ ਵਿੱਚ ਰਲ ਕੇ ਕਰਵਾਇਆ। ਜੇਕਰ ਇਹਨਾਂ ਨਹੀਂ ਕਰਵਾਇਆ ਤਾਂ ਮੈਂ ਤੁਹਾਨੂੰ ਉਦਾਹਰਨ ਦੇ ਕੇ ਦੱਸਣਾ ਕਿ ਸੁਲਤਾਨਪੁਰ ਲੋਧੀ ਦੇ ਵਿੱਚ ਪੁਲਿਸ ਵਾਲਾ ਗੋਲੀਆਂ ਚਲਾਉਂਦਾ ਔਰ ਉਸ ਦੇ ਉੱਤੇ ਮੀਟਿੰਗਾਂ ਹੋਈਆਂ ਨੇ, ਅੰਤਮ ਕਮੇਟੀ ਦੀ ਮੀਟਿੰਗ ਹੋਈ ਆ, ਹੰਗਾਮੀ ਜਨਰਲ ਅਜਲਾਸ ਸੱਦ ਕੇ ਉਹਦੀ ਜਿਹੜੀ ਆ ਪੁੱਛਗਿੱਛ ਹੋਈ ਆ ਵੀ ਇਹ ਕਿਉਂ ਹੋਇਆ। ਉਸ ਤੋਂ ਬਾਅਦ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਗੋਲੀ ਚੱਲਦੀ ਆ ਚੌੜੇ ਨੂੰ ਇੱਕ, ਤੇ ਪ੍ਰਧਾਨ ਸਾਹਿਬ ਬਿਆਨ ਦੇ ਰਹੇ ਨੇ ਕਿ ਇਹ ਸੁਖਬੀਰ ਬਾਦਲ ਤੇ ਗੋਲੀ ਨਹੀਂ ਚੱਲੀ, ਇਹ ਅਕਾਲ ਤਖਤ ਦੇ ਉੱਤੇ ਗੋਲੀ ਚੱਲੀ ਆ, ਕਿਉਂਕਿ ਸਿੰਘ ਸਾਹਿਬਾਂ ਦੇ ਹੁਕਮ ਦੇ ਨਾਲ ਸੁਖਬੀਰ ਬਾਦਲ ਇੱਥੇ ਧਰਨੇ ਇੱਥੇ ਬੈਠਾ ਡਿਊਟੀ ਤੇ, ਮੈਂ ਉੱਥੇ ਹੀ ਦਸ ਮਿੰਟ ਬਾਅਦ ਇਹ ਬੇਨਤੀ ਕੀਤੀ ਆ ਔਰ ਉਹਨਾਂ ਕਿਹਾ ਕਿ ਇੱਕ ਗੋਲੀ ਚੱਲੀ, ਖੁਦਾ ਨਾ ਖਾਸਤਾ ਇਹ ਉੱਪਰ ਨੂੰ ਚੱਲੀ ਆ, ਜੇਕਰ ਕਿਸੇ ਯਾਤਰੂ ਦੀ ਵੱਜ ਜਾਂਦੀ ਤਾਂ ਉਹ ਯਾਤਰੂ ਜਿਹੜਾ ਖਤਮ ਹੋ ਜਾਣਾ ਸੀ। ਮੈਂ ਦਸ ਮਿੰਟ ਬਾਅਦ ਬਿਆਨ ਦੇ ਰਿਹਾ ਕਿ ਜਿਹੜਾ ਟੈਂਕ ਦਾ ਤੋਪਾਂ ਦੇ ਨਾਲ ਅਕਾਲ ਤਖਤ ਢਾਹ ਢੇਰੀ ਹੋ ਗਿਆ, ਉਹਦੇ ਬਾਰੇ ਤੁਸੀਂ ਕਿਉਂ ਨਹੀਂ ਚਾਲੀ ਸਾਲ 'ਚ ਗੱਲ ਕੀਤੀ? ਉਸ ਤੋਂ ਬਾਅਦ ਹਜ਼ਾਰਾਂ ਸੰਗਤ ਜਿਹੜੀ ਮਾਰੀ ਗਈ ਆ, ਉਹਦਾ ਕਿਉਂ ਨਹੀਂ ਤੁਸੀਂ ਗੱਲ ਕੀਤੀ? ਉਹ ਕਿਹੜਾ ਇੱਥੇ ਮੇਲਾ ਵੇਖਣ ਆਏ ਸੀ? ਗੁਰੂ ਘਰ 'ਚ ਹਜ਼ਾਰਾਂ ਸੰਗਤ ਮਾਰੀ ਜਾਵੇ, ਅਕਾਲ ਤਖਤ ਮਹਾਨ ਹੈ, ਢਿਆ ਢੇਰੀ ਹੋ ਜਾਏ ਔਰ ਉਹਦੇ ਬਾਰੇ ਕੋਈ ਗੱਲ ਨਾ ਹੋਵੇ, ਇਹ ਵੀ ਇੱਕ ਬੜੀ ਸੋਚਣ ਤੇ ਵਿਚਾਰਨ ਦੀ ਗੱਲ। ਔਰ ਮੈਂ ਇੱਥੇ ਬੇਨਤੀ ਕਰਦਾ, ਆਪਣੀ ਕੌਮ ਦੇ ਮਹਾਨ ਸਰਦਾਰ ਅਮਰੀਕ ਸਿੰਘ ਜੀ ਇੱਥੇ ਬੈਠੇ ਨੇ, ਜਿੱਥੇ ਧਰਮੀ ਫੌਜੀਆਂ ਨੇ ਕੁਰਬਾਨੀ ਕੀਤੀ ਆ, ਸਰਦਾਰ ਅਮਰੀਕ ਸਿੰਘ ਨੇ ਵੀ ਕੁਰਬਾਨੀ ਕੀਤੀ ਆ, ਜਿਨ੍ਹਾਂ ਨੇ ਪਾਕਿਸਤਾਨ ਤੱਕ ਜਾ ਕੇ ਇਹਨਾਂ ਨੂੰ ਠੱਲ ਪਾਈ ਆ ਤੇ ਇਹ ਬਲੂ ਸਟਾਰ ਜਿਹੜਾ ਖਤਮ ਹੋਇਆ। ਜੇਕਰ ਬਲੂ ਸਟਾਰ ਦੇ ਵਿੱਚ ਇਹੋ ਜਿਹੇ ਸੂਰਮੇ ਜਾਂ ਧਰਮੀ ਫੌਜੀ ਆਪਣੇ ਪਰਿਵਾਰ ਵੇਂਹਦੇ ਰਹਿੰਦੇ ਤੇ ਪੰਜਾਬ ਦੇ ਵਿੱਚ ਇੱਕ ਸਿੱਖ ਪਗੜੀ ਧਾਰੀ ਨਹੀਂ ਰਹਿਣਾ। ਸੋ ਮੈਂ ਇਸ ਕਰਕੇ ਬੇਨਤੀ ਕਰਨੀ ਚਾਹੁੰਦਾ ਕਿ ਜਿਨੇ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਸੁਖਮਨੀ ਸਾਹਿਬ ਦਾ ਪਾਠ ਕਰਕੇ ਤੁਹਾਨੂੰ ਸੰਗਤ ਰੂਪ ਕਰਕੇ ਵਿੱਚ ਧਰਮੀ ਫੌਜੀ ਆਏ ਨੇ, ਇਸ ਤਰ੍ਹਾਂ ਹੀ ਉਹਨਾਂ ਨੂੰ ਸਨਮਾਨਿਤ ਕਰਨਾ। ਔਰ ਸਨਮਾਨ ਤੋਂ ਉਹਨਾਂ ਨੂੰ ਮੈਂ ਡਾਕਟਰ ਗੁਰਜਿੰਦਰ ਸਿੰਘ ਦਾ ਬੇਨਤੀ ਕਰਦਾ ਕਿ ਇਹ ਖੁਦ ਸੰਗਤ ਦੇ ਵਿੱਚੋਂ ਬੰਦੇ ਜਿਹੜੇ ਆ ਉਹ ਸਿੰਘ ਲਾ ਕੇ ਇਹਨਾਂ ਧਰਮੀ ਫੌਜ ਨੂੰ ਸਨਮਾਨਿਤ ਕਰਨ। ਔਰ ਮੈਂ ਅਪੀਲ ਕਰਦਾ ਪ੍ਰੈਸ ਦੇ ਥਰੂ ਕਿ ਅਕਾਲੀ ਦਲ ਨੇ ਜਾਂ ਸ਼੍ਰੋਮਣੀ ਕਮੇਟੀ ਨੇ ਇਹਨਾਂ ਦਾ ਸਤਿਕਾਰ ਨਹੀਂ ਕਰਨਾ। ਇਹਨਾਂ ਦਾ ਸਤਿਕਾਰ ਕੇਵਲ ਤੇ ਕੇਵਲ ਧਰਮੀ ਫੌਜੀ ਆਪਣੇ ਪ੍ਰੋਗਰਾਮ ਕਰਕੇ ਕਰੋ ਜਾਂ ਸਿੱਖ ਸੁਸਾਇਟੀਆਂ ਕਰੋ ਜਾਂ ਧਾਰਮਿਕ ਜਥੇਬੰਦੀਆਂ ਜਿਹੜੀਆਂ ਇਹਨਾਂ ਦਾ ਸਨਮਾਨ ਕਰੋ, ਜਿਹਨਾਂ ਦੀ ਬਦੌਲਤ ਪੰਜਾਬ ਔਰ ਸਾਡੇ ਬੱਚੇ ਬਚੇ ਨੇ। ਜਿਹੜਾ ਧਰਮੀ ਫੌਜੀ ਬੈਰਕਾਂ ਛੱਡ ਕੇ ਅੰਮ੍ਰਿਤਸਰ ਨੂੰ ਚਾਲੇ ਪਾਏ ਨੇ, ਰਾਹ ਦੇ ਵਿੱਚ ਸਰਕਾਰ ਨੇ ਆਰਮੀ ਲਾ ਕੇ ਅਨੇਕਾਂ ਸਾਡੇ ਸਿੰਘ ਸ਼ਹੀਦ ਕਰ ਦਿੱਤੇ, ਅਨੇਕਾਂ ਜ਼ਖਮੀ ਹੋਏ, ਅੰਗਹੀਣ ਹੋਏ, ਇੰਟਰੋਗੇਟ ਹੋਏ, ਜਿਨ੍ਹਾਂ ਜੇਲ੍ਹਾਂ ਕੱਟੀਆਂ। ਸ਼ਹੀਦ ਕਾਹਦੇ ਲਈ ਹੋ ਰਹੀ? ਉਹ ਤੁਹਾਡੇ ਲਈ ਹੋ ਰਹੀ। ਉਹ ਜ਼ਖਮੀ ਕਿਉਂ ਹੋ ਰਹੀ? ਉਹ ਤੁਹਾਡੇ ਲਈ ਹੋ ਰਹੀ। ਉਹ ਜੇਲ੍ਹਾਂ ਕਿਉਂ ਕੱਟ ਰਹੀ? ਉਹ ਤੁਹਾਡੇ ਬੱਚਿਆਂ ਵਾਸਤੇ ਕੱਟ ਰਹੀ। ਇਸ ਕਰਕੇ ਧਰਮ ਤੇ ਰੋਕ, ਧਰਮ ਦੇ ਕੌਮ ਦੀ ਰਾਖੀ ਕਰਨ ਵਾਲੇ ਇਹਨਾਂ ਸੂਰਮਿਆਂ ਦਾ ਜਿਹੜਾ ਸਤਿਕਾਰ ਕਰਿਆ ਕਰੋ। ਗੁਰਦੁਆਰਾ ਬੁਰਜ ਸਾਹਿਬ ਦੇ ਆਏ ਮੈਨੇਜਰ ਸਾਹਿਬ ਦਾ ਧੰਨਵਾਦ ਕਰਦਾ ਕਿ ਜਿਹਨਾਂ ਵਿਸ਼ੇਸ਼ ਤੌਰ ਤੇ ਸਾਡੇ ਪ੍ਰੋਗਰਾਮ ਦੇ ਵਿੱਚ ਆਏ ਨੇ।
ਔਰ ਹੋਰ ਜਿਹੜੇ ਮੇਰੇ ਸੱਜਣ ਮਿੱਤਰ, ਵੀਰ, ਭੈਣ ਭਰਾ ਆਏ ਨੇ, ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਹੜੇ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਆਏ ਜੇ। ਔਰ ਮੈਂ ਇਹ ਵੀ ਅਪੀਲ ਕਰਦਾ ਕਿ ਜਥੇਦਾਰ ਸੂਰਤਾ ਸਿੰਘ ਦਾ ਜਿਹੜਾ ਇਹ ਸੰਘਰਸ਼ ਵਾ, ਉਹਨੂੰ ਚਾਰ ਚੰਦ ਲਾਉਣ ਵਾਸਤੇ ਵੱਧ ਤੋਂ ਵੱਧ ਲਾਮਬੰਦ ਹੋ ਕੇ ਇਸ ਸੁਸਾਇਟੀ ਦੇ ਮੈਂਬਰ ਬਣੋ ਔਰ ਨਿਤਨੇਮ ਦੇ ਵਿੱਚ ਜਿਹੜਾ ਵਾ ਆਪਣਾ ਆ ਕੇ ਸੁਸਾਇਟੀ ਦੇ ਵਿੱਚ ਜੁੜ ਕੇ ਆਪਣੀ ਸੰਗਤ ਰੂਪ ਦੇ ਵਿੱਚ ਜਾਂ ਹਾਜ਼ਰੀ ਲਵਾਇਆ ਕਰੋ। ਜੇਕਰ ਮੈਂ ਇੱਥੇ ਇਕੱਲੇ ਇਕੱਲੇ ਦੀ ਕੁਰਬਾਨੀ ਦੱਸਾਂ ਤੇ ਬੜੀ ਲੰਮੀ ਚੌੜੀ ਹੈ, ਪਰ ਇਹਨਾਂ ਦੇ ਸ਼ਹੀਦ ਇੱਕ ਮਾਤਾ ਵਾ, ਉਹਨਾਂ ਨੂੰ ਸੁਰਿੰਦਰ ਸਿੰਘ ਨੂੰ ਅਪੀਲ ਆ ਕਿ ਉਹਨਾਂ ਨੂੰ ਸਭ ਤੋਂ ਪਹਿਲਾਂ ਸਰੋਪਾ ਭੇਟ ਕਰਨ ਸ਼ਹੀਦ ਦੀ ਮਾਤਾ ਜੀ ਨੂੰ।